ਦੋ ਕਬੂਤਰ ਦੇ ਕੇ ਤੇ ਆਹ ਕਬੂਤਰ ਲਿਆ ਜੀ।
ਕਰੋ ਚੈੱਕ ਬਾਬਾ ਜੀ।
ਠੀਕ ਐ। ਆਹ ਕਲਰ ਲੱਗੇ।
ਹਾਂਜੀ। ਕਬੂਤਰ ਲੈਣਾ? ਓ
ਵਾਹ, ਵਾਹ, ਵਾਹ। ਹਲੇ ਤੇ
ਫੜੋ।
ਲਾ, ਉਹ ਹਵਾ।
ਹੋਰ ਤਾਂ ਦਿਖਾ ਕਿਹੜੇ ਤੇਰੇ ਤੋਂ।
ਦਿਖਾ ਕਬੂਤਰ ਦਿਖਾ।
ਦਿਖਾ ਦੇ ਯਾਰ, ਦਿਖਾ ਦੇ। ਉਹ ਆਂਡੇ ਉਂਡੇ ਨਹੀਂ ਆਪਾਂ ਲੈਣੇ, ਤੂੰ ਕਬੂਤਰ ਦਿਖਾ ਯਾਰ, ਮੈਂ ਮੁੰਡੇ ਨੂੰ ਦਿਖਾਵਾਂ। ਹੋਰ ਕਿਹੜੇ ਕਿਹੜੇ ਕਬੂਤਰ ਹੈਗੇ?
ਆਹ ਕਬੂਤਰ ਦੇਖ ਕੇ ਆ ਤੇ ਪੁੱਛ ਇਹਨੂੰ।
ਆਹ ਕਬੂਤਰ ਲਿਆ ਜੀ। ਓਏ ਆਂਡੇ ਰਹਿਣ ਦੇ, ਤੂੰ ਕਬੂਤਰ ਦਿਖਾ ਕਿਹੜੇ ਕਿਹੜੇ ਆ।
ਕਬੂਤਰ ਦਿਖਾ। ਹਾਂ, ਆਹ ਜੁਗਾੜ ਘੈਂਟ ਈ ਉਦਾਂ ਵੈਸੇ।
ਦੇ ਦਿੱਤਾ ਇਹਨੇ। ਸਾਰੇ ਦਿਖਾ ਕਿੱਦਾਂ ਦੇ ਭਲਾ, ਬੰਦੇ ਨੂੰ ਆਪਾਂ ਦਿਖਾ ਦੇਣੇ ਨਾਲ ਵੀ ਆਹ ਕਬੂਤਰ ਹੈਗੇ।
ਲੱਭ।
ਉਹਨਾਂ ਦੇ ਕਬੂਤਰ ਹੀ ਵੈਸੇ। ਵੇਖ ਲਾ ਕਬੂਤਰ ਹੀ ਮੈਂ ਸਾਂ।
ਸਰਦਾਰ ਜੀ, ਬੱਕਰੀ ਕਿਹੋ ਰੰਗ ਦੀ?
ਉਹ ਬੱਕਰੀ ਦੇ ਆ ਵੇਖ ਕੇ ਆਇਆ ਵਾ, ਦਿਖਾ। ਠੀਕ ਹੈ, ਠੀਕ ਹੈ। ਠੀਕ ਹੈ ਬਾਕੀ। ਠੀਕ ਹੈ। ਇਹ ਉਹ ਦਿਖਾ ਕਿਹੜਾ?
ਹੋਰ ਕਿਹੜਾ?
ਇਹਨੂੰ ਛੱਡ ਦੇ, ਬਾਹਰ ਛੱਡ ਦੇ।
ਇੱਥੇ ਛੱਡ ਲਾ।
ਇਹਨੂੰ ਬਾਹਰ ਛੱਡ ਦੇ, ਦਿਖਾ ਸਹੀ, ਇੱਥੇ ਛੱਡ ਕੇ ਤੇ ਬਣਾਈਏ ਵੀਡੀਓ। ਉਹ ਵੀਡੀਓ ਯਾਰ ਪਾਵਾਂਗੇ, ਬੰਦੇ ਆਪਣੇ ਦਿਖਾਉਣੀ ਅਸੀਂ।
ਬੋਲ ਕੇ ਪੈਸਾ ਦੇ।
ਹੈਂ?
ਬਣਾ ਲੈ, ਬਣਾ ਲੈ।
ਉਹ ਕੋਈ ਗੱਲ ਨਹੀਂ।
ਤੂੰ ਛੱਡ ਕੇ ਬਣਾ, ਛੱਡ ਕੇ।
ਆ ਛੱਡ ਕੇ ਦਿਖਾ ਕਬੂਤਰ ਤੇ। ਆ ਫੜ।
ਮੈਂ ਬੰਦ ਕਰੂੰਗਾ।
ਹਾਂ, ਤੇ ਛੱਡ ਦੇ।
ਛੱਡਣਾ ਨਹੀਂ।
ਤੇ ਬੰਦ ਕਰਨੇ ਫਿਰ ਕਿਹੜੀ ਗੱਲ ਆ?
ਇੱਥੇ ਛੱਡ। ਭਾਈ, ਇੱਥੇ ਛੱਡ।
ਕਿੰਨੇ ਕਿੰਨੇ ਦੇ ਲੈਣ ਲੱਗੇ ਬਾਈ?
ਓਏ, ਇਹਦੇ ਬੜੇ ਬੜੇ ਮਹਿੰਗੇ।
ਬੜੇ ਬੜੇ ਮਹਿੰਗੇ ਲੈਂਦੇ ਭਰਾਵਾ ਇਹ।
ਛੱਡੀਂ, ਥੋੜਾ ਛੱਡ।
ਛੱਡ ਕੇ ਤੈਨੂੰ ਦਿਖਾ ਦਿੰਦੇ ਆ।
ਹੋਰ ਦਿਖਾ, ਹੋਰ ਦਿਖਾ।
ਹੋਰ ਦਿਖਾ ਕਿਹੜਾ ਹੈਗਾ ਈ।
ਦਿਖਾ, ਦਿਖਾ, ਸਫਾਈ ਦਿਖਾ।
ਇਹ ਤਾਂ ਦਿਖਾਇਆ ਸੀ ਤੈਨੂੰ ਅੱਗੇ।
ਹੋਰ ਹੈਗੇ ਇਹਦੇ ਕੋਲ।
ਦਿਖਾ।
ਇਹ ਜਾਲਦਾਰ ਵੇਖਿਆ। ਵੇਖਣਾ?
ਰਹਿਣ ਦੋ, ਰਹਿਣ ਦੋ।
ਇਹ ਨਹੀਂ, ਉਹ ਦੂਜਾ ਦਿਖਾ ਹੋਰ।
ਨਾਲ ਤੇ ਕੁੜੀ ਹੋਵੇ, ਪਤਾ ਨੀ ਕਿੰਨੇ ਆਪਣੇ ਕੋਲ ਬੈਠੇ
ਆ 1 ਲੱਖ ਆਏ।
ਇਹ ਲੈ ਜਾ, ਮੈਨੂੰ ਸਾਖਾ ਕਬੂਤਰੀ ਦੇ ਦੇ।
ਕਿਹੜਾ?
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 ਉਹ ਸ਼ਾਹ,
ਉਹ ਦੇ ਜਿਹੜਾ ਉਹ ਕਹਿੰਦਾ ਮੈਂ ਨਹੀਂ ਦੇਣਾ।
ਉਹ ਲੈ ਲੈ।
ਜਿਹੜਾ ਅੱਗੇ ਵੇਖਿਆ ਉਹ ਦੇ ਦੇ।
ਨਾਲੇ ਵਾਡੇ ਪੈਂਦੇ ਨਹੀਂ ਬਾਜ਼ੀਆਂ ਜੇ ਭੈਣ ਦੇ।
ਗਲਬਾ ਵਾ।
ਨਹੀਂ ਪੈਂਦੇ, ਉਹ ਨਹੀਂ ਪੈਂਦੇ।
ਯਾਰ। ਠੀਕ ਹੈ। ਹੋਰ ਕਿਹੜੇ ਦਿਖਾ?
ਬਾਜੀ ਦੇਖ ਤੋ।
मैं कल आऊंगा फिर।
ਆ ਜੀ, ਆ ਜੀ, ਕੋਈ ਗੱਲ ਨਹੀਂ।
ਦੇ ਦੇਣਾ।
ਲੈ ਹੜ ਵੇਖ।
ਦੋ ਸਕੇਟਰ ਜਿੱਤੀ।
ਇਹਨੂੰ ਇੱਥੇ ਰੱਖੀਂ ਇੱਕ ਮਿੰਟ।
ਕੀ ਜਿੱਤੀ ਆ?
ਬਾਜੀ ਜਿੱਤੀ।
ਉਹ ਇਹਨੇ? ਇਹਨੇ ਬਾਜੀ ਕਿੱਥੇ ਜਿੱਤ ਲਈ?
ਬਤਾ ਰਹੀ।
ਬਾਜੀ ਜਿੱਤੀ ਹੈ।
ਇਹ ਬਾਜੀ।
ਤੁਹਾਡੀ ਉੱਡੀ ਹੈ?
ਉਹਦੇ ਲਾਗੇ ਫੜਿਆ ਸੀ ਅਟਾਰੀ ਤੇ ਲਾਗੇ।
ਅਟਾਰੀ ਫੜੀ ਹੈ।
ਓਏ, ਅਟਾਰੀ ਤੇ, ਅਟਾਰੀ ਦੇ ਲਾਗੇ।
ਇਹਨੂੰ ਪੂਰਾ ਲੰਡਾ ਫੁੰਡਾ ਕਰ।
ਉਧਰ ਸੇ ਆਇਆ ਸੀ ਪਾਰ ਨਾ।
ਇਹ ਦੋਨੋਂ। ਸਾਡਾ ਇੱਕ ਬੰਦਾ ਨਾ ਉਹ ਬਾਹਰ ਆ, ਉਹਨੂੰ ਆਪਾਂ ਵੀਡੀਓ ਪਾਉਣੀ ਆ।
ਕੌਣ, ਕੌਣ?
ਨਹੀਂ, ਮੇਰੀ ਗਾ ਉਧਰ।
ਬਾਜੀ ਵਾਲਾ ਵੀਰ, ਬਾਜੀ ਤਾਂ ਬਾਜੀ ਤੇ ਛੱਡ ਕੇ
ਐਂ ਕੱਢ ਦੇ।
ਆਹ ਸਾਰੇ ਦੇਖ।
ਆਹ ਦਿਖਾ।
ਤੇਰੇ, ਤੇਰੇ।
ਇਹ ਜਿਹੜੇ।